ਇਹ ਜੋ ਤਸਵੀਰਾਂ ਤੁਸੀਂ ਮੇਰੇ ਪਿੱਛੇ ਦੇਖ ਹੀ ਰਹੇ ਹੋਣੇ ਆ, ਇਹ 10 ਨਵੰਬਰ ਨੂੰ ਦਿੱਲੀ ਦੇ ਵਿੱਚ ਹੋਏ ਸ਼ਾਮ ਨੂੰ ਤਕਰੀਬਨ 7 ਕੁ ਵਜੇ ਦੇ ਕਰੀਬ, 6:52 ਕੁ ਮਿੰਟ ਤੇ ਇੱਥੇ ਇੱਕ ਇਹ ਧਮਾਕਾ ਹੁੰਦਾ ਆ, ਜਿਹਦੇ ਵਿੱਚ ਲਗਭਗ ਹੁਣ ਤੱਕ, ਜਦ ਤੱਕ ਮੈਂ ਖਬਰ ਦੇ ਰਿਹਾ ਹਾਂ, 11 ਲੋਕਾਂ ਦੀ ਮੌਤ ਹੋ ਜਾਂਦੀ ਆ, 24 ਤੋਂ ਜ਼ਿਆਦਾ ਜ਼ਖਮੀ ਹੋ ਜਾਂਦੇ ਆ। ਇਹ ਇੱਕ i20 ਗੱਡੀ ਦੇ ਵਿੱਚ ਧਮਾਕਾ ਹੁੰਦਾ ਆ, ਜਿਹਦੇ ਨਾਲ ਆਲੇ ਦੁਆਲੇ ਖੜੀਆਂ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੂੰ ਵੀ ਅੱਗ ਲੱਗ ਜਾਂਦੀ ਆ, ਜਿਹਦੇ ਵਿੱਚ ਇੰਨਾ ਨੁਕਸਾਨ ਹੁੰਦਾ ਹੈ। ਇਹ ਧਮਾਕਾ ਦਿੱਲੀ ਦੇ ਵਿੱਚ ਲਾਲ ਕਿਲੇ ਦੇ ਬਿਲਕੁਲ ਕਰੀਬ, ਜਾਣੀ ਕਿ ਐਨ ਲਾਗੇ ਹੀ ਹੁੰਦਾ। ਰੈੱਡ ਲਾਈਟਾਂ ਦੇ ਉੱਤੇ ਖੜੀ ਇਹ i20 ਜਿਹੜੀ ਕਾਰ ਸੀਗੀ, ਹੌਲੀ ਹੌਲੀ ਮੂਵ ਹੁੰਦੀ ਸੀ, ਅਚਾਨਕ ਉਹਦੇ ਵਿੱਚ ਧਮਾਕਾ ਹੋ ਜਾਂਦਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਆ। ਲੋਕ ਸੀਗੇ ਜਿਨ੍ਹਾਂ ਨੇ ਦੱਸਿਆ ਕਿ ਲੋਕਾਂ ਦੇ ਜਾਣੀ ਕਿ ਮਾਸ ਦੇ ਚੀਥੜੇ ਉੱਡ ਗਏ ਇੱਕ ਤਰ੍ਹਾਂ ਦੇ ਨਾਲ। ਬਹੁਤ ਹੀ ਦਰਦਨਾਕ ਇੱਕ ਤਰ੍ਹਾਂ ਦੀ ਤਸਵੀਰ ਇੱਥੇ ਦੇਖਣ ਨੂੰ ਮਿਲੀ ਆ। ਕੀ ਜੇਕਰ ਇਹ ਟੈਰਰ ਅਟੈਕ ਆ, ਕੀ ਪਾਕਿਸਤਾਨ ਦੇ ਉੱਤੇ ਦੁਬਾਰਾ ਇੰਡੀਆ ਹਮਲਾ ਕਰ ਸਕਦਾ ਹੈ? ਕਿਉਂਕਿ ਸੰਦੂਰ 2 ਹਾਲੇ ਤੱਕ ਸਟਿਲ ਔਨ ਆ, ਸਿਰਫ ਸੀਜ਼ ਫਾਇਰ ਹੋਇਆ ਸੀਗਾ। ਸੋ ਇਹ ਸਾਰੀਆਂ ਗੱਲਾਂ ਦੇ ਉੱਤੇ ਵਿਸਤਾਰ ਨਾਲ ਚਰਚਾ ਕਰਦੇ ਆ। ਕੀ ਆ ਇਹ ਮਸਲਾ, ਕੀ ਹੋ ਸਕਦੇ ਇਹਦੇ ਪਿੱਛੇ, ਤੇ ਕੀ ਜਿਹੜੀਆਂ ਅਰਲੀ ਜਾਂਚਸ ਜਿਹੜੀਆਂ ਹਾਲੇ ਤੱਕ ਇੱਥੇ ਆ ਰਹੀਆਂ ਸਾਹਮਣੇ, ਉਹਦੇ ਤੋਂ ਕੀ ਪਤਾ ਲੱਗ ਰਿਹਾ ਆ। ਉਹ ਇਹ ਇੱਕ ਹੁੰਡਾਈ ਦੀ i20 ਗੱਡੀ ਸੀ, ਜਿਹਦੇ ਤੇ ਹਰਿਆਣੇ ਦੀ ਨੰਬਰ ਪਲੇਟ ਲੱਗੀ ਹੋਈ ਸੀ, HR 26 CE 7674 ਉਹਦਾ ਜਾਣੀ ਕਿ ਨੰਬਰ ਸੀਗਾ। ਹੌਲੀ ਹੌਲੀ ਚੱਲ ਰਹੀ ਸੀਗੀ। ਸੁਭਾਸ਼ ਮਾਰਗ ਟ੍ਰੈਫਿਕ ਸਿਗਨਲ, ਇਹ ਗੇਟ ਨੰਬਰ 1 ਤੇ ਆ ਲਾਲ ਕਿਲੇ ਦੇ ਆ, ਜਿਹੜਾ ਮੈਟਰੋ ਸਟੇਸ਼ਨ ਆ, ਉਹਦੇ ਬਿਲਕੁਲ ਸਾਹਮਣੇ ਉਹਦੇ ਚ ਧਮਾਕਾ ਹੁੰਦਾ ਆ। ਨਾਲ ਹੀ ਹੋਰ ਵੀ ਜਿਹੜੀਆਂ ਗੱਡੀਆਂ ਸੀਗੀਆਂ ਲਾਗੇ ਛਾਗੇ ਵਾਲੀਆਂ, ਉਹਨਾਂ ਨੂੰ ਵੀ ਅੱਗ ਲੱਗ ਜਾਂਦੀ ਆ ਤੇ ਹੁਣ ਤੱਕ ਉਹਦੇ ਵਿੱਚ 11 ਲੋਕਾਂ ਦੀ ਮੌਤ ਹੋ ਜਾਂਦੀ, 24 ਤੋਂ ਵਾਧੂ ਜ਼ਖਮੀ ਦੱਸੇ ਜਾ ਰਿਹਾ ਜੋ ਅਰਲੀ ਰਿਪੋਰਟਸ ਆ ਰਹੀਆਂ। ਸੋ ਜੇ ਅਸੀਂ ਪੂਰੀ ਇੱਕ ਲੋਕੇਸ਼ਨ ਦੇਖੀਏ, ਇਹ ਵਾਲਾ ਇੱਥੇ ਲਾਲ ਕਿਲਾ ਹੋ ਗਿਆ। ਸੋ ਇਸ ਜਗ੍ਹਾ ਦੇ ਉੱਤੇ ਇਹ ਸਾਰਾ ਵਿਸਫੋਟ ਹੁੰਦਾ ਆ, ਧਮਾਕਾ ਹੁੰਦਾ ਆ ਤੇ ਇਹ ਲਾਲ ਕਿਲੇ ਤੋਂ ਦੂਰੀ ਸਿਰਫ 150 ਮੀਟਰ ਦੀ ਆ। ਸੋ ਬਹੁਤ ਹੀ ਲਾਗੇ ਇਹ ਧਮਾਕਾ ਆ। ਸੋ ਜੇਕਰ ਇਹ ਕੋਈ ਟੈਰਰ ਅਟੈਕ ਆ ਤਾਂ ਇਹ ਇੱਕ ਤਰ੍ਹਾਂ ਦੇ ਨਾਲ ਇੱਕ ਸਿੰਬੋਲਿਕ ਤਰੀਕੇ ਦੇ ਨਾਲ ਇੱਕ ਮੈਸੇਜ ਆ ਕਿ ਕਿਉਂਕਿ ਲਾਲ ਕਿਲਾ ਇੱਕ ਦੇਸ਼ ਦੀ ਧਰੋਹਰ ਕਹਿ ਸਕਦੇ ਆ, ਇਹਨੂੰ ਮੰਨਿਆ ਜਾਂਦਾ ਆ ਇੰਡੀਆ ਦੇ ਵਿੱਚ। ਸੰਸਦ ਭਵਨ ਹੋ ਗਿਆ, ਲਾਲ ਕਿਲਾ ਹੋ ਗਿਆ, ਪ੍ਰਧਾਨ ਮੰਤਰੀ ਇੱਥੇ ਖੜ ਕੇ ਪੂਰਾ ਸੰਦੇਸ਼ ਦਿੰਦੇ ਆ। ਸੋ ਇਸ ਲਈ ਇੱਕ ਤਰ੍ਹਾਂ ਦੇ ਨਾਲ ਇਹ ਜੇ ਇੱਥੇ ਧਮਾਕਾ ਕੀਤਾ ਗਿਆ, ਜੇ ਇਹਦੇ ਪਿੱਛੇ ਟੈਰਰ ਕੋਈ ਨਿਕਲਦਾ ਆ, ਸੋ ਇੱਕ ਬਹੁਤ ਹੀ ਗੰਭੀਰ ਮਸਲਾ ਆਉਣ ਵਾਲੇ ਸਮੇਂ ਦੇ ਵਿੱਚ ਬਣ ਸਕਦਾ ਹੈ। ਲਾਲ ਕਿਲੇ ਦੇ ਕੋਲ ਹਮਲਾ ਚਿੰਤਾ ਦਾ ਵਿਸ਼ਾ ਇਸ ਲਈ ਵੀ ਆ ਕਿਉਂਕਿ ਹਜ਼ਾਰਾਂ ਹੀ ਸੈਲਾਨੀ ਇਹ ਜਿਹੜੀ ਇਮਾਰਤ ਆ ਇਹਨੂੰ ਦੇਖਣ ਆਉਂਦੇ ਆ। ਇੱਕ ਤਰ੍ਹਾਂ ਦੇ ਨਾਲ ਇੰਡੀਆ ਦੀ ਹਿਸਟੋਰੀਕਲ ਪਲੇਸ ਆ। ਮੁਗਲ ਸਮਰਾਟ ਦੁਆਰਾ, ਸ਼ਾਹਜਹਾਂ ਦੁਆਰਾ ਬਣਾਈ ਗਈ ਸੀਗੀ। ਇਹਨੂੰ 10 ਸਾਲ ਬਣਾਉਣ ਨੂੰ ਲੱਗੇ ਸੀਗੇ। 1638 ਤੋਂ ਲੈ ਕੇ 1648 ਮਤਲਬ ਕਿ ਇਹਨਾਂ ਸਮਿਆਂ ਦੇ ਵਿੱਚ ਇਹ ਬਣੀ ਸੀਗੀ। ਲਾਲ ਕਿਲੇ ਦੇ ਨਾਲ ਸਿੱਖਾਂ ਦਾ ਵੀ ਬਹੁਤ ਪੁਰਾਣਾ ਰਿਸ਼ਤਾ ਆ। ਬਘੇਲ ਸਿੰਘ ਦਾ ਕਰੋੜ ਸਿੰਘੀਆ ਮਿਸਲ, ਜਦੋਂ ਇਹ 12 ਮਿਸਲ ਸੀਗੀਆਂ ਜਿਨ੍ਹਾਂ ਨੂੰ ਰਣਜੀਤ ਸਿੰਘ ਨੇ ਇਕੱਠੇ ਕੀਤਾ ਸੀਗਾ, 1783 ਈਸਵੀ ਦੇ ਲਗਭਗ 30,000 ਜਿਹੜੀਆਂ ਸਿੱਖ ਫੌਜਾਂ ਸੀਗਾ, ਉਸ ਸਮੇਂ ਦਾ ਜਿਹੜਾ ਮੁਗਲ ਸਮਰਾਟ ਸੀਗਾ ਕਿ ਸ਼ਾਹ ਆਲਮ 2 ਨੂੰ ਝੁਕਾ ਲਿਆ ਸੀਗਾ, ਦਿੱਲੀ ਦੇ ਉੱਤੇ ਪੂਰਾ ਕਬਜ਼ਾ ਕਰ ਲਿਆ ਸੀਗਾ ਤੇ ਉੱਥੇ ਖਾਲਸਾਈ ਨਿਸ਼ਾਨ ਝੁਲਾਤਾ ਸੀਗਾ। ਬਾਅਦ ਦੇ ਵਿੱਚ ਸ਼ਾਹ ਆਲਮ ਦੇ ਨਾਲ ਇਹ ਸੰਧੀ ਕੀਤੀ ਸੀਗੀ ਬਘੇਲ ਸਿੰਘ ਨੇ ਕਿ ਜਿਹੜਾ ਵੀ ਇੱਥੇ ਦਿੱਲੀ ਤੋਂ ਟੈਕਸ ਇਕੱਠਾ ਕਰੂਗੇ, 12.5% ਇਹ ਮੁਸਲਮਾਨ ਸਲਤਨਤ ਸਾਰੀ ਦਿਆ ਕਰੂਗੀ ਇਹ ਕਰੋੜ ਸਿੰਘੀਆ ਮਿਸਲ ਨੂੰ। ਸੋ ਮਾਰਚ 1983 ਨੂੰ ਇੱਥੇ ਲਾਲ ਕਿਲੇ ਦੇ ਉੱਤੇ ਕੇਸਰੀ ਨਿਸ਼ਾਨ ਝੁਲਾਇਆ ਸੀ ਬਘੇਲ ਸਿੰਘ ਦੁਆਰਾ। ਸੋ ਮੈਂ ਥੋੜ੍ਹੀ ਜਿਹੀ ਹਿਸਟਰੀ ਜੇ ਚਲੋ ਦੱਸਣ ਦੀ ਕੋਸ਼ਿਸ਼ ਕੀਤੀ ਆ। ਨਾਲ ਇਸ ਧਮਾਕੇ ਤੋਂ ਬਾਅਦ ਛੇਤੀ ਹੀ ਅਮਿਤ ਸ਼ਾਹ, ਦੇਸ਼ ਦੇ ਗ੍ਰਹਿ ਮੰਤਰੀ, ਆਉਂਦੇ ਆ, ਉਹ ਬਿਆਨ ਦਿੰਦੇ ਆ ਕਿ ਹਾਲੇ ਇਹਨੂੰ ਆਪਾਂ ਕੋਈ ਟੈਰਰ ਅਟੈਕ ਕਹਿਣਾ ਜਾਣੀ ਕਿ ਬਹੁਤ ਹੀ ਅਰਲੀ ਹੋਊਗਾ। ਉਹਨਾਂ ਨੇ ਦੱਸਿਆ ਕਿ ਟੀਮਾਂ ਲੱਗੀਆਂ ਹੋਈਆਂ, ਇਨਵੈਸਟੀਗੇਸ਼ਨ ਹੋ ਰਹੀ ਆ। ਸੋ ਇਹ ਇਨਵੈਸਟੀਗੇਸ਼ਨ ਦਾ ਹੀ ਹਿੱਸਾ ਰਹੂਗਾ ਕਿ ਇਹ CNG ਦੇ ਨਾਲ ਕੋਈ ਵਿਸਫੋਟ ਹੋਇਆ ਉਸ ਗੱਡੀ ਦੇ ਵਿੱਚ ਜਾਂ ਉਹਦੇ ਵਿੱਚ ਕੋਈ ਧਮਾਕੇਦਾਰ ਸਮੱਗਰੀ ਸੀਗੀ ਜਿਹਦੇ ਕਰਕੇ ਐਡਾ ਵੱਡਾ ਵਿਸਫੋਟ ਹੋਇਆ। ਪਰ ਜੋ ਜਾਣਕਾਰ ਦੱਸ ਰਿਹਾ ਕਿ ਜੇਕਰ ਉਹਦੇ ਵਿੱਚ ਧਮਾਕੇਦਾਰ ਸਮੱਗਰੀ ਹੁੰਦੀ ਤਾਂ ਧਰਤੀ ਦੇ ਵਿੱਚ ਬਹੁਤ ਵੱਡਾ ਟੋਆ ਵਗੈਰਾ ਵੀ ਪੈ ਸਕਦਾ ਸੀਗਾ। ਪਰ ਜੋ ਖਬਰਾਂ ਪਿਛਲੇ ਕੁਝ ਹੀ ਸਮੇਂ ਤੋਂ ਆ ਰਹੀਆਂ ਆ ਦਿੱਲੀ ਦੇ ਲਾਗੇ ਛਾਗੇ ਵਾਲੇ ਖੇਤਰਾਂ ਤੋਂ, ਜਿੱਥੋਂ ਲਗਭਗ 3000 ਦੇ ਕਰੀਬ, ਹਾਂਜੀ, 3000 ਕਿਲੋ ਦੇ ਕਰੀਬ ਇਹ ਵਿਸਫੋਟਕ ਜਿਹੜੇ ਪਦਾਰਥ ਸੀਗੇ ਉਹ ਫੜੇ ਗਏ ਆ। ਹਾਲੇ ਰੀਸੈਂਟਲੀ ਇਹ ਰੇਡਸ ਉੱਥੇ ਪਈਆਂ ਆ, ਜਿਹਦੇ ਵਿੱਚ ਕਈ ਜਾਣੀ ਕਿ ਮੁਜਰਮ ਵੀ ਇਹਨਾਂ ਨੇ ਕਾਬੂ ਕੀਤੇ ਆ। ਸੋ ਇਸ ਲਈ ਕਿਤੇ ਨਾ ਕਿਤੇ ਇਹ ਸੰਦੇਹ ਜ਼ਰੂਰ ਕੀਤਾ ਜਾ ਰਿਹਾ, ਜੋ ਅਰਲੀ ਰਿਪੋਰਟਸ ਆ ਰਹੀਆਂ, ਕਿ ਇਹਦੇ ਵਿੱਚ ਕੋਈ ਹਮਲੇ ਵਗੈਰੇ ਦੇ ਜਿਹੜੇ ਤੱਤ ਜਿਹੜੇ ਆ, ਕੋਈ ਟੈਰਰ ਅਟੈਕ ਇਸ ਤਰ੍ਹਾਂ ਹੋ ਸਕਦਾ ਆ। ਪਰ ਹਾਲੇ ਤਾਈਂ ਇਹਦੇ ਤੇ ਕੋਈ ਵੀ ਕਹਿਣ ਤੋਂ ਗੁਰੇਜ਼ ਕਰ ਰਿਹਾ ਕਿ ਇਹ ਟੈਰਰ ਅਟੈਕ ਆ ਜਾਂ ਕਿਸੇ ਅੱਤਵਾਦੀ ਸੰਗਠਨ ਨੇ ਵੀ ਹਾਲੇ ਤੱਕ ਇਹਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਲਈ ਹੈਗੀ। ਸੋ ਅਮਿਤ ਸ਼ਾਹ ਦੇ ਜਦੋਂ ਬਿਆਨ ਦਿੱਤਾ, ਇਹਦੇ ਕਰਕੇ ਬਹੁਤ ਸਾਰੇ ਲੋਕ ਇਹ ਸੋਚਣ ਤੇ ਮਜਬੂਰ ਹੋ ਗਏ ਕਿ ਇੱਕ ਗ੍ਰਹਿ ਮੰਤਰੀ ਨੇ ਇੰਨੀ ਛੇਤੀ ਬਿਆਨ ਦਿੱਤਾ, ਇਹਦੇ ਵਿੱਚ ਹੋ ਸਕਦਾ ਕੋਈ ਵੱਡਾ ਪਿੱਛਿਓਂ ਕੁਛ ਨਾ ਕੁਛ ਜਿਹੜੀ ਰਿਪੋਰਟਸ ਆ ਉਹ ਨਿਕਲ ਸਕਦੀਆਂ। ਸੋ ਦਿੱਲੀ ਇੱਕ ਕੇਂਦਰਿਤ ਸ਼ਾਸਿਤ ਪ੍ਰਦੇਸ਼ ਆ। ਇੱਥੇ ਜਿਹੜਾ ਇਹ ਪੁਲਿਸ ਦਾ ਜਾਂ ਰੱਖਿਆ ਦਾ ਸਾਰਾ ਸਿਸਟਮ ਹੁੰਦਾ ਆ, ਉਹ ਕੇਂਦਰ ਦੇ ਅਧੀਨ ਹੁੰਦਾ। ਜਿੱਦਾਂ ਪੰਜਾਬ ਦੇ ਵਿੱਚ ਇਹ ਪੁਲਿਸ ਜਿਹੜੀ ਆ ਉਹ ਪੰਜਾਬ ਗੌਰਮੈਂਟ ਨੂੰ ਜਵਾਬਦੇਹ ਹੁੰਦੀ ਆ, ਦਿੱਲੀ ਦੇ ਵਿੱਚ ਇਹ ਗ੍ਰਹਿ ਮੰਤਰੀ ਕਹਿ ਲਓ ਕਿ ਇੱਕ ਤਰ੍ਹਾਂ ਗ੍ਰਹਿ ਵਿਭਾਗ ਜਿਹੜਾ ਸੈਂਟਰ ਦਾ ਹੁੰਦਾ ਉਹਨੂੰ ਜਵਾਬਦੇਹ ਹੁੰਦੀ ਆ। ਸੋ ਗ੍ਰਹਿ ਮਹਿਕਮਾ ਜਿਹੜਾ ਆ ਉਹ ਅਮਿਤ ਸ਼ਾਹ ਦੇ ਕੋਲ ਆ, ਇਸ ਲਈ ਵੀ ਉਹਨੇ ਸਿੱਧਾ ਸਿੱਧਾ ਆ ਕੇ ਬਿਆਨ ਦਿੱਤਾ ਆ। ਫਿਲਹਾਲ ਉਹ ਜਿਹੜੇ ਇੱਥੇ ਜ਼ਖਮੀ ਹੋਏ ਆ ਉਹਨਾਂ ਨੂੰ ਮਿਲਣ ਹਸਪੀਟਲ ਤੱਕ ਵੀ ਗਏ ਆ। ਇਹ ਹਾਲੇ ਜਾਂਚ ਦਾ ਵਿਸ਼ਾ ਆ, ਕਹਿਣਾ ਮਤਲਬ ਕਾਹਲੀ ਹੋਊਗੀ ਕਿ ਇਹਦੇ ਪਿੱਛੇ ਟੈਰਰ ਅਟੈਕ ਦਾ ਕੋਈ ਹੈਗਾ ਆ ਸੀਨ ਜਾਂ ਸਿਰਫ CNG ਦੇ ਨਾਲ ਹੀ ਜਿਹੜੇ ਇੱਥੇ ਵਿਸਫੋਟ ਹੋਇਆ ਉਹਦੇ ਨਾਲ ਲੋਕਾਂ ਦੀ ਮੌਤ ਹੋ ਗਈ। ਪਰ ਜਿਹੜੇ ਲੋਕਾਂ ਨੇ ਵੀ ਇੱਥੇ ਦੇਖਿਆ, ਇੱਥੋਂ ਲਾਸ਼ਾਂ ਵਗੈਰਾ ਜਿਹੜੀਆਂ ਕੱਢੀਆਂ ਲੋਕਾਂ ਦੀਆਂ ਜਾਂ ਕੋਈ ਫਸੇ ਹੋਏ ਸੀਗੇ ਜ਼ਖਮੀ ਕੱਢੇ, ਉਹਨਾਂ ਦੇ ਦੱਸਣ ਦੇ ਮੁਤਾਬਕ ਜਿਹੜਾ ਧਮਾਕਾ ਸੀਗਾ ਬਹੁਤ ਹੀ ਜ਼ੋਰਦਾਰ ਧਮਾਕਾ ਸੀਗਾ। ਲਾਗੇ ਮੈਟਰੋ ਸਟੇਸ਼ਨ ਦੇ ਸ਼ੀਸ਼ੇ ਤੱਕ ਵੀ ਟੁੱਟ ਗਏ। ਆਲੇ ਦੁਆਲੇ ਲੋਕਾਂ ਦੀਆਂ ਜੋ ਬਿਲਡਿੰਗ ਸੀਗੀਆਂ, ਉਹਨਾਂ ਤੱਕ ਵੀ ਬਹੁਤ ਸਾਰਾ ਨੁਕਸਾਨ ਵਿੱਚ ਹੋਇਆ, ਸ਼ੀਸ਼ੇ ਤੋਂ ਵਗੈਰਾ ਟੁੱਟੇ ਆ। ਸੋ ਧਮਾਕਾ ਬਹੁਤ ਜ਼ਬਰਦਸਤ ਸੀਗਾ, ਬਹੁਤ ਹੀ ਦਰਦਨਾਕ ਤਰੀਕੇ ਦੇ ਨਾਲ ਲੋਕਾਂ ਦੇ ਇੱਕ ਤਰ੍ਹਾਂ ਦੇ ਨਾਲ ਲੋਥੜੇ ਉੜ ਗਏ ਨਾ ਇਹ ਐਡੇ ਵੱਡੇ ਧਮਾਕੇ ਦੇ ਨਾਲ। ਇਸ ਧਮਾਕੇ ਤੇ ਥੋੜ੍ਹਾ ਜਿਹਾ ਸੰਦੇਹ ਤਾਂ ਕੀਤਾ ਜਾ ਰਿਹਾ ਕਿਉਂਕਿ ਜਿਹੜਾ ਬਲਾਸਟ ਹੋਇਆ ਉਹ ਤੋਂ ਕੁਝ ਹੀ ਸਮਾਂ ਪਹਿਲਾਂ 3000 ਕਿਲੋ ਦੇ ਕਰੀਬ ਜਿਹੜੇ ਇਹ ਧਮਾਕੇਦਾਰ ਸਮੱਗਰੀ ਫੜੀ ਗਈ ਸੀਗੀ ਫਰੀਦਾਬਾਦ ਦੇ ਵਿੱਚ। ਹਰਿਆਣੇ ਦੇ ਫਰੀਦਾਬਾਦ ਦੇ ਵਿੱਚ ਇੱਕ ਬਿਲਡਿੰਗ ਸੀਗੀ ਜਿਹਦੇ ਤੇ ਕਿਰਾਏ ਦੇ ਉੱਤੇ ਇੱਕ ਡਾਕਟਰ ਰਹਿ ਰਿਹਾ ਸੀਗਾ। 350 kg ਅਮੀਨੀਅਮ ਨਾਈਟ੍ਰੇਟ ਵੀ ਫੜੀ ਗਈ ਸੀਗੀ, ਜਿਹੜਾ ਕਿ ਇੱਕ ਤਰ੍ਹਾਂ ਦੇ ਨਾਲ ਡੈਡਲੀ ਕੰਬੀਨੇਸ਼ਨ ਸੀਗਾ। ਉਹਨੂੰ ਫਰਟੀਲਾਈਜ਼ਰ ਕਰਕੇ ਇੱਕ ਡੈਡਲੀ ਬੰਬ ਤੱਕ ਵੀ ਉਹਦੇ ਨਾਲ ਬਣਾਇਆ ਜਾ ਸਕਦਾ ਸੀਗਾ। ਸੋ ਫਰੀਦਾਬਾਦ ਦੇ ਵਿੱਚ ਜਿਹੜਾ ਡਾਕਟਰ ਮੁਜਾਮਿਲ ਜਿਹੜਾ ਫੜਿਆ ਗਿਆ, ਜਿਹਦੇ ਕੋਲ AK-47 ਤੇ ਇਹ ਵਿਸਫੋਟਕ ਪਦਾਰਥ ਫੜੇ ਗਏ ਆ, ਉਹਦੇ ਤੱਕ ਪਹੁੰਚਣ ਲਈ ਪੁਲਿਸ ਨੇ ਪਹਿਲਾਂ ਇੱਕ ਡਾਕਟਰ ਆਦਿਲ ਸੀਗਾ ਕਸ਼ਮੀਰ ਦਾ, ਉਹਨੂੰ ਫੜਿਆ। ਉਹਨਾਂ ਤੋਂ ਪੁੱਛਗਿੱਛ ਕੀਤੀ ਤਾਂ ਉਹਨੇ ਅੱਗੇ ਦੱਸਿਆ, ਹਾਂਜੀ, ਕਿ ਸਾਡਾ ਲਿੰਕ ਅੱਗੇ ਤੱਕ ਹੈਗਾ ਤੇ ਇਹਨਾਂ ਦਾ ਲਿੰਕ ਪੁਲਿਸ ਜਿਹੜੀ ਆ ਉਹ ਜੈਸ਼ ਏ ਮੁਹੰਮਦ ਤੱਕ ਕੱਢਿਆ ਜਾ ਰਿਹਾ। ਸੋ ਜਿਸ ਤਰ੍ਹਾਂ ਇਹ ਆਲੇ ਦੁਆਲੇ ਦਿੱਲੀ ਦੇ ਜਿਹੜੇ ਏਰੀਏ ਸੀਗੇ, ਉੱਥੋਂ ਵਿਸਫੋਟਕ ਪਦਾਰਥ ਕੁਝ ਹੀ ਦਿਨ ਪਹਿਲਾਂ ਫੜੇ ਗਏ ਆ। ਸੋ ਕਿਤੇ ਨਾ ਕਿਤੇ ਇਹ ਸੰਦੇਹ ਜ਼ਰੂਰ ਕੀਤਾ ਜਾ ਰਿਹਾ ਕਿ ਕਿਤੇ ਇਹ ਕੋਈ ਟੈਰਰ ਅਟੈਕ ਜਾਂ ਕੁਝ ਐਦਾਂ ਦੀ ਖਬਰ ਤਾਂ ਨਹੀਂ ਗੀ। ਸੋ ਇੱਕ ਤਰ੍ਹਾਂ ਦੇ ਨਾਲ ਅਮਰੀਕਾ ਤੋਂ ਲੈ ਕੇ, ਪਾਕਿਸਤਾਨ ਤੋਂ ਲੈ ਕੇ ਵਰਲਡ ਦੇ ਮੈਨੂੰ ਲੱਗਦਾ ਸਾਰੇ ਹੀ ਦੇਸ਼ ਇੱਕ ਵਾਰੀ ਚੁਕੰਨੇ ਹੋ ਚੁੱਕੇ ਆ ਕਿ ਜੇਕਰ ਇਹਦੇ ਵਿੱਚ ਕੋਈ ਵੀ ਟੈਰਰ ਮਤਲਬ ਕਿ ਸਿਸਟਮ ਨਿਕਲਿਆ ਕਿ ਇਹ ਅੱਤਵਾਦੀ ਹਮਲਾ ਇੰਡੀਆ ਦੇ ਉੱਤੇ ਕੀਤਾ ਕਿਸੇ ਨੇ, ਪਾਕਿਸਤਾਨ ਨਾਲ ਕੋਈ ਲਿੰਕ ਇਹਦਾ, ਜੈਸ਼ ਏ ਮੁਹੰਮਦ ਜਿਹੜਾ ਗਰੁੱਪ ਆ, ਜਿਹੜਾ ਪਾਕਿਸਤਾਨ ਬੇਸਡ ਇੱਕ ਅੱਤਵਾਦੀ ਗਰੁੱਪ ਆ, ਉਹਦੇ ਨਾਲ ਜੋੜ ਕੇ ਇੰਡੀਆ ਕਿਤੇ ਦੁਬਾਰਾ ਹਮਲਾ ਨਾ ਕਰ ਦੇਵੇ, ਜਿੱਦਾਂ ਕਿ ਇਹ ਪਹਿਲਗਾਮ ਅਟੈਕ ਵੇਲੇ ਕੀਤਾ ਸੀਗਾ, ਉਸ ਪੁਲਵਾਮਾ ਵੇਲੇ ਵੀ ਇਹਨਾਂ ਨੇ ਉੱਥੇ ਏਅਰ ਸਟ੍ਰਾਈਕ ਕੀਤੀ ਸੀ। ਸੋ ਇੱਕ ਤਰ੍ਹਾਂ ਦੇ ਨਾਲ ਪੂਰਾ ਜਿਹੜਾ ਇਸ ਵੇਲੇ ਸਾਰੇ ਦੇਸ਼ ਵੀ ਪੂਰੇ ਹਾਈ ਅਲਰਟ ਦੇ ਉੱਤੇ ਆਏ ਹੋਏ ਆ। ਜੇ ਮੈਂ ਦੱਸਦਾ, ਇਸ ਘਟਨਾ ਤੋਂ ਬਾਅਦ ਬਿਹਾਰ ਦੇ ਵਿੱਚ ਵੀ ਇਲੈਕਸ਼ਨ ਆ। ਪਹਿਲੇ ਦੌਰ ਦੀਆਂ ਜਿਹੜੀਆਂ ਉੱਥੇ ਵੋਟਾਂ ਸੀਗੀਆਂ, ਉਹ 6 ਨਵੰਬਰ ਨੂੰ ਪੈ ਗਈਆਂ ਸੀਗੀਆਂ, ਦੂਜੇ ਦੌਰ ਦੀਆਂ 11 ਨਵੰਬਰ ਨੂੰ ਪੈਣੀਆਂ। ਇਸ ਲਈ ਉੱਥੇ ਵੀ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਆ। ਦਿੱਲੀ ਦੇ ਵਿੱਚ ਵੀ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ। ਹਰਿਆਣਾ, ਚੰਡੀਗੜ੍ਹ, ਪੰਜਾਬ, ਇਹਨਾਂ ਸਾਰੀਆਂ ਜਗ੍ਹਾ ਦੇ ਉੱਤੇ ਹਾਈ ਅਲਰਟ ਸਰਕਾਰਾਂ ਦੁਆਰਾ ਜਾਰੀ ਕਰ ਦਿੱਤਾ ਗਿਆ ਆ। ਪੁਲਿਸ ਪੂਰੀ ਜਾਂਚ ਤਫਤੀਸ਼ ਕਰ ਰਹੀ ਆ, ਜੋ ਵੀ ਗੱਡੀਆਂ ਵਗੈਰਾ ਇੱਧਰੋਂ ਦਿੱਲੀ ਤੋਂ ਆ ਰਹੀਆਂ ਜਾਂ ਜਾ ਰਹੀਆਂ। ਸੋ ਇੱਕ ਤਰ੍ਹਾਂ ਦੇ ਨਾਲ ਪੂਰਾ ਇਹ ਨਾਰਥ ਇੰਡੀਆ ਕਹਿ ਲਓ ਕਿ ਇਸ ਵੇਲੇ ਹਾਈ ਅਲਰਟ ਤੇ ਆ। ਇਸ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਨੇ ਵੀ ਇਹਦੇ ਤੇ ਮਤਲਬ ਕਿ ਇੱਕ ਤਰ੍ਹਾਂ ਨਾਲ ਚਿੰਤਾ ਜ਼ਾਹਰ ਕੀਤੀ ਆ। ਪੂਰੇ ਦੇਸ਼ ਵਿਦੇਸ਼ ਤੋਂ ਲੀਡਰ ਜਿਹੜੇ ਆ, ਉਹ ਵੀ ਆਪਣਾ ਸੋਗ ਪ੍ਰਗਟ ਕਰ ਰਿਹਾ ਇਸ ਘਟਨਾ ਦੇ ਉੱਤੇ। ਸੋ ਇਹ ਪੂਰੀ ਖਬਰ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਵਧੀਆ ਲੱਗਦਾ ਹੁੰਦਾ, ਥੱਲੇ ਕਮੈਂਟ ਕਰ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।